बिल्कुल, डिसिप्लिन को लेकर बहुत बड़ी बात लीडरशिप ने कही है कि डिसिप्लिन सबके लिए।
Punjab Congress ਦੇ ਸਾਬਕਾ ਪ੍ਰਧਾਨ Navjot Singh Sidhu ਨੇ Punjab ਕਾਂਗਰਸ ਦੇ ਨਵੇਂ ਇੰਚਾਰਜ ਦੇਵਿੰਦਰ ਯਾਦਵ ਦੇ ਨਾਲ ਮੁਲਾਕਾਤ ਕੀਤੀ ਹੈ। ਸੋਸ਼ਲ ਮੀਡੀਆ ਤੇ ਸਿੱਧੂ ਨੇ Punjab ਕਾਂਗਰਸ ਇੰਚਾਰਜ ਨਾਲ ਤਸਵੀਰ ਸ਼ੇਅਰ ਕਰਦਿਆਂ ਲਿਖਿਆ ਕਿ ਉਹਨਾਂ ਹਿਮਾਚਲ ਸਦਨ ਦੇ ਵਿੱਚ ਦੇਵਿੰਦਰ ਯਾਦਵ ਨਾਲ ਮੀਟਿੰਗ ਕੀਤੀ ਹੈ, ਕਿਉਂਕਿ Punjab ਕਾਂਗਰਸ ਇੰਚਾਰਜ ਨੇ Punjab ਦੀ ਲੀਡਰਸ਼ਿਪ ਨਾਲ 26 ਦਸੰਬਰ ਦੀ ਮੀਟਿੰਗ ਬਾਅਦ ਉਹਨਾਂ ਨੂੰ ਰੁਕਣ ਦੇ ਲਈ ਕਿਹਾ ਗਿਆ ਸੀ। ਸਿੱਧੂ ਮੁਤਾਬਕ ਉਹਨਾਂ Punjab ਵਿੱਚ ਕਾਂਗਰਸ ਲਈ ਅੱਗੇ ਵਧਣ ਦੇ ਰਾਹ ਬਾਰੇ ਚਰਚਾ ਕੀਤੀ ਹੈ। ਵੱਖਰੇ ਤੌਰ ਤੇ Punjab ਕਾਂਗਰਸ ਇੰਚਾਰਜ ਦੀ ਸਿੱਧੂ ਨਾਲ ਇਸ ਮੁਲਾਕਾਤ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ। ਕੀ ਇਹ ਮੀਟਿੰਗ ਹਾਈ ਕਮਾਂਡ ਕੋਲ ਸਿੱਧੂ ਦੀਆਂ ਸ਼ਿਕਾਇਤਾਂ ਬਾਅਦ ਹੋਈ ਹੈ? ਕਿਉਂਕਿ ਬਾਜਵਾ ਸਣੇ Punjab ਦੇ ਕਈ ਕਾਂਗਰਸੀ ਲੀਡਰਾਂ ਦਾ ਕਹਿਣਾ ਹੈ ਕਿ ਸਿੱਧੂ ਪਾਰਟੀ ਦੀਆਂ ਸਟੇਜਾਂ ਤੋਂ ਦੂਰ ਆਪਣੀਆਂ ਵੱਖਰੀਆਂ ਸਰਗਰਮੀਆਂ ਨਾਲ Punjab ਕਾਂਗਰਸ ਨੂੰ ਕਮਜ਼ੋਰ ਕਰ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਵਿੱਚ ਸਿੱਧੂ ਦੀ ਸਾਬਕਾ ਸੀਐਮ ਚੰਨੀ ਤੇ ਟਿੱਪਣੀ ਸਣੇ 80-20 ਵਾਲੇ ਬਿਆਨਾਂ ਨੇ ਮੌਜੂਦਾ ਕਾਂਗਰਸ ਲੀਡਰਸ਼ਿਪ ਤੇ ਸਵਾਲ ਚੁੱਕੇ ਨੇ।
ਵੀ 75 ਬਿਜ਼ਨਸ ਤੇਰਾ, ਧੰਦਾ ਕਰਦੇ, 75 ਬਿਜ਼ਨਸ ਤੇਰਾ ਤੇ 25 ਬਿਜ਼ਨਸ ਮੇਰਾ, ਜਿਹਦਾ ਰਾਜ ਉਹਦਾ 75 ਤੇ ਮੇਰਾ 25। ਤੇ ਹੁਣ 80 20, ਤੇ ਰਾਤ ਨੂੰ ਜਾ ਕੇ ਕਹਿੰਦੇ ਮੈਨੂੰ ਨਾ ਫੜਿਓ ਜੀ, ਠੋਕੋ ਟਕਾ ਕੇ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ, ਕਿਤੇ ਅੰਦਰ ਨਾ ਦਿਓ ਜੀ। ਇਹ ਗੁਰੂਆਂ ਦਾ ਫਲਸਫਾ ਹੈ। ਬੰਦ ਬੰਦ ਕਟਵਾਏ।
बिल्कुल, डिसिप्लिन को लेकर बहुत बड़ी बात लीडरशिप ने कही है कि डिसिप्लिन सबके लिए आपको देखना होगा, चाहे कोई बड़ा है चाहे छोटा है। तो जो भी डिसिप्लिन तोड़ेगा उसको म्यूजिक फेस करना पड़ेगा, यानी कि उसको उसका खमियाजा भुगतना पड़ेगा।
ਬਾਜਵਾ ਨੇ ਨਵਜੋਤ ਸਿੱਧੂ ਸਿਰ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਹਾਰ ਦਾ ਠੀਕਰਾ ਭੰਨਿਆ ਤੇ ਵੱਖਰੀਆਂ ਸਰਗਰਮੀਆਂ ਰੋਕਣ ਦੀ ਸਲਾਹ ਦਿੱਤੀ। ਬਾਅਦ ਵਿੱਚ ਸਿੱਧੂ ਨੇ ਇੱਕ ਤਰ੍ਹਾਂ ਨਾਲ ਮੌਜੂਦਾ ਕਾਂਗਰਸ ਲੀਡਰਾਂ ਦੇ ਮੁਕਾਬਲੇ ਖੁਦ ਨੂੰ Punjab ਦੀ ਅਗਵਾਈ ਕਰਨ ਲਈ ਬਿਹਤਰ ਦੱਸਿਆ ਸੀ। ਇਸ ਲੜਾਈ ਵਿਚਾਲੇ ਕਾਂਗਰਸ ਹਾਈ ਕਮਾਨ ਨੇ 26 ਦਸੰਬਰ ਨੂੰ Punjab ਕਾਂਗਰਸ ਲੀਡਰਸ਼ਿਪ ਨਾਲ ਦਿੱਲੀ ਵਿੱਚ ਮੁਲਾਕਾਤ ਕੀਤੀ। ਆਗਾਮੀ ਲੋਕ ਸਭਾ ਚੋਣਾਂ, ਖਾਸ ਕਰ Punjab ਵਿੱਚ ਚੋਣ ਲੜਨ ਨੂੰ ਲੈ ਕੇ ਰਣਨੀਤੀ ਤੇ ਵਿਚਾਰ ਹੋਇਆ। ਸੁਭਾਵਿਕ ਸੀ, Punjab ਵਿੱਚ ਆਪ ਨਾਲ ਗੱਠਜੋੜ ਨੂੰ ਲੈ ਕੇ ਵੀ Punjab ਲੀਡਰਸ਼ਿਪ ਦੇ ਸੁਝਾਅ ਲਏ ਗਏ। 26 ਦਸੰਬਰ ਦੀ ਇਸ ਮੁਲਾਕਾਤ ਬਾਅਦ ਹੁਣ Punjab ਕਾਂਗਰਸ ਇੰਚਾਰਜ ਨੇ ਵੱਖਰੇ ਤੌਰ ਤੇ Navjot Singh Sidhu ਨਾਲ ਮੀਟਿੰਗ ਕੀਤੀ ਹੈ। ਸੁਭਾਵਿਕ ਹੈ, ਸਾਥੀਆਂ ਦੀਆਂ ਸ਼ਿਕਾਇਤਾਂ ਅਤੇ ਸਿੱਧੂ ਦੀ ਬਿਆਨਬਾਜ਼ੀ ਬਾਰੇ ਕਾਰਨ ਪੁੱਛੇ ਗਏ ਹੋਣਗੇ। ਹੁਣ ਵੇਖਣਾ ਹੋਵੇਗਾ ਇਸ ਬੈਠਕ ਬਾਅਦ ਨਵਜੋਤ ਸਿੰਘ ਸਿੱਧੂ ਦੇ ਤੇਵਰਾਂ ਦੇ ਵਿੱਚ ਕਿੰਨੀ ਕੁ ਤਬਦੀਲੀ ਆਉਂਦੀ ਹੈ।